ਇਸ ਵੇਲੇ ਦੀ ਵੱਡੀ ਖਬਰ ਮਸ਼ਹੂਰ ਪੰਜਾਬੀ ਅਦਾਕਾਰਾ ਤਾਨੀਆ ਦੇ ਨਾਲ ਜੁੜੀ ਹੋਈ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਪੰਜਾਬੀ ਅਦਾਕਾਰਾ ਦੇ ਡਾਕਟਰ ਪਿਤਾ ਦੇ ਅੰਨੇਵਾਹ ਸ਼ੂਟਰਾਂ ਨੇ ਗੋਲੀਆਂ ਚਲਾਈਆਂ ਨੇ। ਨਰਸਿੰਗ ਹੋਮ ਦੇ ਵਿੱਚ ਵੜ ਕੇ ਇਹ ਸ਼ੂਟਰਾਂ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ ਤੇ ਤਿੰਨ ਗੋਲੀਆਂ ਦੱਸੀਆਂ ਜਾ ਰਹੀਆਂ ਨੇ ਕਿ ਤਾਨੀਆ ਦੇ ਪਿਤਾ ਨੂੰ ਤਿੰਨ ਗੋਲੀਆਂ ਲੱਗਦੀਆਂ ਨੇ। ਦੱਸ ਦਈਏ ਕਿ ਇਹ ਸ਼ੂਟਰ ਨੇ ਜੋ ਇਹ ਉੱਥੇ ਮਰੀਜ਼ ਬਣ ਕੇ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਪਹਿਲਾਂ ਮਰੀਜ਼ ਬਣ ਕੇ ਟ੍ਰੀਟਮੈਂਟ ਲਿਆ ਜਾਂਦਾ ਤੇ ਉਸ ਤੋਂ ਬਾਅਦ ਅੰਨੇਵਾਹ ਗੋਲੀਆਂ ਚਲਾ ਕੇ ਮੌਕੇ ਤੋਂ ਫਰਾਰ ਹੋ ਗਏ ਨੇ। ਤਾਂ ਤਿੰਨ ਗੋਲੀਆਂ ਦੱਸੀਆਂ ਜਾ ਰਹੀਆਂ ਨੇ ਕਿ ਤਾਨੀਆ ਦੇ ਪਿਤਾ ਨੂੰ ਤਿੰਨ ਗੋਲੀਆਂ ਲੱਗੀਆਂ ਨੇ। ਜੋ ਮਸ਼ਹੂਰ ਪੰਜਾਬੀ ਅਦਾਕਾਰਾ ਕਾਰਾ ਦੇ ਪਿਤਾ ਨੇ, ਜੋ ਡਾਕਟਰੀ ਦਾ ਪੇਸ਼ਾ ਸੀ ਜਿਨ੍ਹਾਂ ਦਾ, ਡਾਕਟਰੀ ਦਾ ਕੰਮ ਕਰਦੇ ਸੀ, ਤਾਂ ਇਹ ਨਰਸਿੰਗ ਹੋਮ ਦੇ ਵਿੱਚ ਇੱਥੇ ਸ਼ੂਟਰ ਆਉਂਦੇ ਨੇ ਤੇ ਇਹਨਾਂ ਦੇ ਵੱਲੋਂ ਪਹਿਲਾਂ ਮਰੀਜ਼ ਬਣ ਕੇ ਆਪਣਾ ਇਲਾਜ ਕਰਾਇਆ ਜਾਂਦਾ ਤੇ ਉਸ ਤੋਂ ਬਾਅਦ ਮੌਕੇ ਤੋਂ ਗੋਲੀਆਂ ਚਲਾ ਕੇ ਫਰਾਰ ਹੋ ਗਏ ਨੇ। ਉਸ ਤੋਂ ਬਾਅਦ ਫਿਰ ਇੱਕ ਨਿੱਜੀ ਹਸਪਤਾਲ ਦੇ ਵਿੱਚ ਤਾਨੀਆ ਦੇ ਪਿਤਾ ਨੂੰ ਭਰਤੀ ਕਰਵਾਇਆ ਜਾਂਦਾ। ਦੱਸ ਦਈਏ ਕਿ ਤਿੰਨ ਗੋਲੀਆਂ ਉਹਨਾਂ ਦੇ ਲੱਗਦੀਆਂ ਨੇ ਤੇ ਉਹਨਾਂ ਦੀ ਜੋ ਹਾਲਤ ਹੈ ਕਾਫੀ ਕ੍ਰਿਟੀਕਲ ਦੱਸੀ ਜਾ ਰਹੀ ਹੈ। ਤੇ ਉਸ ਤੋਂ ਬਾਅਦ ਮੌਕੇ ਦੀਆਂ ਉੱਥੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਹਰਵੰਸ ਨਰਸਿੰਗ ਹੋਮ ਦੇ ਵਿੱਚ ਇਹ ਜੋ ਸ਼ੂਟਰ ਆਉਂਦੇ ਨੇ, ਉਸ ਤੋਂ ਬਾਅਦ ਇਹ ਉੱਥੇ ਡਾਕਟਰ ਨੂੰ ਆ ਕੇ ਕਹਿੰਦੇ ਨੇ ਕਿ ਇਸ ਤਰੀਕੇ ਦੇ ਨਾਲ ਸਾਡੇ ਪੈਰ ਦੇ ਵਿੱਚ ਜੋ ਹੈ ਪ੍ਰੋਬਲਮ ਆ। ਤੇ ਉਸ ਤੋਂ ਬਾਅਦ ਜਦੋਂ ਡਾਕਟਰ ਨੀਚੇ ਪੈਰ ਦੇ ਵਿੱਚ ਉਹ ਚੈੱਕਅਪ ਕਰਨ ਦੇ ਲਈ ਜਾਂਦੇ ਨੇ, ਨੀਚੇ ਝੁਕਦੇ ਨੇ, ਤਾਂ ਉਸ ਤੋਂ ਬਾਅਦ ਇੱਕ ਸ਼ੂਟਰ ਦੇ ਵੱਲੋਂ ਅੰਨੇਵਾਹ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਤਿੰਨ ਗੋਲੀਆਂ ਦੱਸੀਆਂ ਜਾ ਰਹੀਆਂ ਨੇ ਕਿ ਤਾਨੀਆ ਦੇ ਪਿਤਾ ਨੂੰ ਤਿੰਨ ਗੋਲੀਆਂ ਲੱਗਦੀਆਂ ਨੇ। ਤੇ ਇਹ ਵੀ ਦੱਸ ਦਈਏ ਕਿ ਪਹਿਲਾਂ ਵੀ ਇਹਨਾਂ ਨੂੰ ਜੋ ਹੈ ਥ੍ਰੈਟ ਲਗਾਤਾਰ।